ਪੂਜਾ, ਕੀ ਗੱਲ ਬੜੇ ਟੱਬ ਵਗਾ ਵਗਾ ਮਾਰਨ ਡਈ, ਕੀ ਗੱਲ ਆ? ਅੱਗੇ ਤੇ ਬੜੇ ਆਰਾਮ ਨਾਲ ਧੋਨੀ ਹੁੰਦੀ ਕੱਪੜੇ ਤੂੰ।
ਤੇ ਕੱਪੜੇ ਹੀ ਧੋਣ ਲੱਗੀ ਆ ਹੁਣ ਵੀ, ਹੁਣ ਕਿਹੜਾ ਟੱਬ ਬਾਹਰ ਸੁੱਟਣ ਚੱਲੀ ਆ?
ਚਲੋ ਉਹ ਤੇ ਗੱਲ ਠੀਕ ਆ, ਤੂੰ ਗੁੱਸੇ ਵਿੱਚ ਕਰ ਲਈ ਇਹਨੇ?
ਨਹੀਂ, ਪਹਿਲਾਂ ਮੈਨੂੰ ਤੁਸੀਂ ਦੱਸੋ ਵੀ ਮੈਂ ਗੁੱਸੇ 'ਚ ਨਾ ਹੋਵਾਂ ਤੇ ਹੋਰ ਕੀ ਕਰਾਂ? ਹੈਂ, ਅੱਗੋਂ ਪਿੱਛੋਂ ਹਰ ਵਾਰੀ ਤੁਸੀਂ ਆਪ ਪਾ ਨੂੰ ਸਾਬੇ ਨੂੰ ਫੋਨ ਕਰਕੇ ਤੇ ਗ- ਜਿਹੜੀ ਵੀ ਕੋਈ ਗੱਲ ਹੋਣੀ ਆਪ ਪੁੱਛਣੀ। ਅੱਜ ਤੁਸੀਂ ਚੁੱਪ ਕਰਕੇ ਸੁਣਾ ਮੰਮੀ ਨੂੰ ਦੇਤਾ ਇਹ ਜੀ, ਪੰਮ ਨੂੰ ਕਹੋ ਉਹਨੂੰ ਕਵੇ। ਹੱਦ ਹੋ ਗਈ ਤੁਹਾਡੀ ਤੇ, ਮੈਨੂੰ ਆਪ ਨੂੰ ਨੀ ਸਮਝ ਆਉਂਦੀ ਵੀ ਤੁਸੀਂ ਕਰਦੇ ਕੀ ਫਿਰਦੇ ਆ।
ਤੇ ਤੇ ਦੱਸ ਇਹਦੇ ਵਿੱਚ ਕੀ ਗੱਲ ਹੋ ਗਈ ਆ? ਨਹੀਂ, ਗੱਲ ਹੋਈ ਕੀ ਆ ਸਾਰੀ, ਇਹ ਦੱਸ ਨਾ ਮੈਨੂੰ ਸਾਰੀ ਗੱਲ।
ਤੁਹਾਡੇ ਵਾਸਤੇ ਕੋਈ ਗੱਲ ਨਹੀਂ ਹੋਈ, ਪਰ ਅੰਦਰ ਜਾ ਕੇ ਵੇਖੋ, ਅੰਦਰ ਤੇ ਗੱਲ ਦਾ ਬਵਾਲ ਬਣਿਆ ਪਿਆ ਆ, ਲੜਾਈ ਨੂੰ ਆਵਾਜ਼ਾਂ ਮਾਰਦੀ ਆ ਉਹ।
ਹਾਂ,
ਤੇਰਾ ਪੰਗਾ ਖਾਨਾ ਪਾ ਕੇ ਰੱਖਤਾ ਤੁਸੀਂ ਮੇਰੇ ਵਾਸਤੇ, ਹੋਰ ਕੀ ਆ?
ਲੜਾਈ ਨੂੰ ਬਾਜਾਂ ਮਾਰਨ ਡਈ। ਉਹ ਮੈਨੂੰ ਚੱਲ ਫੋਨ ਨਹੀਂ ਕੀਤਾ ਉਹਨੇ, ਹਫ਼ਤਾ ਆਇਆ ਤੇ ਮੈਂ ਕਿਹਾ ਚੱਲ ਕੋਈ ਗੱਲ ਨੀ, ਮੰਮੀ ਫੋਨ ਕਰ ਦਿੰਦੀ ਆ ਤੇ ਦੇ ਦੀ ਪੰਪ ਸਣਾ। ਤੇ ਇਹ 'ਚ ਕਿਹੜੀ ਵਾ- ਦੱਸ ਗੱਲ ਹੋ ਗਈ ਕੋਈ? ਇਹ ਗੱਲ ਵੱਡੀ ਕਰਨ ਵਾਲੀ ਕਿਹੜੀ ਗੱਲ ਐ ਇਹ 'ਚ?
ਇਹ ਚ ਤੁਸੀਂ ਨੀ ਨਾ ਵੱਡੇ ਕਰਦੇ, ਪਰ ਜਿਹੜੀ ਹੁਣ ਤੀਜੀ ਆਈ ਆ ਨਾ ਘਰ ਵਿੱਚ, ਉਹ ਬੜੀਆਂ ਵੱਡੀਆਂ ਕਰਦੀ ਜੇ, ਠੀਕ ਆ ਨਾ? ਤੁਸੀਂ ਤੇ ਉਹਨੂੰ ਮਾੜਾ ਜਿਹਾ ਸੁਣਾ ਦਿੱਤਾ ਨਾ ਵੀ ਹਲਵਾਈ ਦੇ ਪੈਸੇ ਦੇਣੇ ਆ ਤੇ ਉਹਨੂੰ ਸੁਣਾ ਦੋ, ਤੇ ਉਹਨੇ ਅਗਲੀ ਨੇ ਕੱਲੇ ਕੱਲਾ ਹਿਸਾਬ ਕਿਤਾਬ ਪੁੱਛਿਆ ਵਾ ਮੰਮੀ ਨੂੰ।
ਆਹੋ।
ਨਾਲੇ ਉਹ ਕਹਿੰਦੀ ਤੁਸੀਂ ਕੌਣ ਹੁੰਦੇ ਹੋ ਸਾਬੇ ਦੀ ਕਮਾਈ ਤੇ ਹੱਕ ਜਤਾਉਣ ਵਾਲੇ? ਅਗਲੀ ਨੇ ਛੱਤੀ ਛੱਤੀ ਗੱਲਾਂ ਕੀਤੀਆਂ ਵਾ। ਤੁਸੀਂ ਕੀ ਜਾਣਦੇ ਹੋ ਉਹਨੂੰ?
ਮੈਂ ਤਾਂ ਕਿਹਾ ਮੈਂ
ਤੁਹਾਡੇ ਵਾਸਤੇ ਉਹ ਭੋਲੀ ਆ, ਪਰ ਉਹ ਭੋਲੀ ਨਹੀਂ ਹੈਗੀ, ਉਹ ਬੜੀ ਚਲਾਕ ਜਨਾਨੀ ਆ।
ਮੈਂ ਤਾਂ ਕਿਹਾ ਪੰਮ ਬੜੀ ਸਿਆਣੀ ਹੋਣੀ ਆ ਤੇ
ਤੁਸੀਂ ਤੇ ਸਾਰੇ ਉਹਦੇ ਵਾਸਤੇ ਜੰਮੇ ਨਹੀਂ ਹੈਗੇ।
ਕਿੱਦਾਂ ਦੀ ਗੱਲਾਂ ਸੁਣਨ ਨੂੰ ਮਿਲਣ ਡੀਆਂ ਮੈਨੂੰ। ਮੈਂ ਤਾਂ ਕਿਹਾ ਬੜੀ ਸਿਆਣੀ ਹੋਣੀ ਆ ਤੇ
ਸਿਆਣੀ ਲੱਭੀ ਫਿਰਦੇ ਆ। ਆਹੋ, ਸਿਆਣੀ ਬਹੁਤ ਹੀ ਆ ਕਿ ਉਹ ਉਹੋ ਹੀ ਰਹਿ ਗਈ ਸਿਆਣੀ ਹੁਣ।
ਹੱਦ ਹੋ ਗਈ। ਗੱਲ ਸੁਣ, ਇੱਥੇ ਧੁੱਪੇ ਖਪਣ ਡਈ ਵੇ, ਸੂਰਜ ਕਹਿਰਾਂ ਦਾ ਚੜਿਆ ਵਾ, ਧੁੱਪ ਕਹਿਰਾਂ ਲੱਗਣ ਡਈ, ਇੱਥੇ ਛਾਵੇਂ ਆ ਜਾ, ਇੱਧਰ ਆ, ਇੱਥੇ ਆ ਕੇ ਦੱਸ ਜਿਹੜੀ ਗੱਲ ਦੱਸੀ ਮੈਨੂੰ।
ਨਹੀਂ, ਗੱਲ ਤੁਹਾਨੂੰ ਮੈਂ ਕਿਹੜੀ ਦੱਸਾਂ? ਤੁਹਾਨੂੰ ਨਹੀਂ ਪਤਾ ਹੈਗਾ ਉਹ ਕੀ ਚਾਹੁੰਦੀ ਆ। ਅਗਲੀ ਕੱਲਾ ਕੱਲਾ ਹਿਸਾਬ ਪੁੱਛਣ ਡਈ ਸੀ। ਅਗਲੀ ਨੇ ਮੰਮੀ ਨੇ ਇੱਥੋਂ ਤੱਕ ਕਿਹਾ ਵਾ ਵੀ ਪੈਲੀ ਦਾ ਹਿਸਾਬ ਕਿਤਾਬ ਦੱਸੋ ਮੈਨੂੰ, ਵੀ ਪੈਲੀ ਦਾ ਸਾਰਾ ਖਰਚਾ ਪਾਣੀ ਕਿੱਥੇ ਜਾਂਦਾ ਵਾ, ਤੁਸੀਂ ਸਾਬੇ ਕੋ ਹਰ ਵਾਰੀ ਪੈਸੇ ਮੰਗਦੇ ਹੋ।
ਨਹੀਂ ਨਹੀਂ, ਨਵੀਂ ਆਈ ਹੈ, ਦੱਸ ਤੈਨੂੰ ਖਰਚੇ ਪੁੱਛਣ ਵਾਲੀ ਕਿਹੜੀ ਗੱਲ ਆ? ਇਹ ਸਾਡੀ ਜ਼ਿੰਮੇਵਾਰੀ ਆ, ਬੰਦਿਆਂ ਦੇ ਕੰਮ ਹੁੰਦੇ ਆ ਇਹ। ਇਹ ਮੈਨੂੰ ਤਾਂ ਕਦੇ ਸੋਚ ਕੇ ਹਰਵਾੜੀ ਹੈਰਾਨੀ ਆਉਂਦੀ ਪਾਵਾਂ ਵੱਲੋਂ ਇਹਦੇ।
ਤੁਹਾਨੂੰ ਹੀ ਹੈਰਾਨੀ ਆਉਂਦੀ ਆ ਨਾ, ਪਰ ਮੈਂ ਤਾਂ ਚਾਹੁੰਦੀ ਆ ਵੀ ਐ ਨਾ, ਇਹ ਜਿੱਦਾਂ ਚਾਹੁੰਦੀ ਆ ਨਾ, ਇਹਨੂੰ ਓਦਾਂ ਹੀ ਹੋਣ ਦਿਓ।
ਹਾਂ।
ਇਹਨੂੰ ਦੇ ਦਿਓ ਮੁਖਤਿਆਰੀ ਯਾਰਕਾਂ ਸਾਰੀ, ਵੇਖ ਲੈਨੇ ਆ ਕਿੰਨਾ ਕੁ ਘਰ ਚਲਾ ਲੈਂਦੀ ਆ ਭਲਾ। ਪਤਾ ਪੁਤਾ ਕਾਹੇ ਦਾ ਨਹੀਂ ਲੱਗਣਾ ਹੈਗਾ ਇਹਨੂੰ, ਮੁੜ ਕੇ ਜਾੜਾ ਪਾ ਕੇ ਰੱਖ ਦੂਗੀ, ਫੇਰ ਵਹਿੰਦੇ ਰਹੋ ਸਾਰੇ ਜਣੇ ਮੂੰਹ ਚੁੱਕ ਕੇ। ਪਹਿਲੀ ਗਲਤੀ ਤੇ ਤੁਹਾਡੀ ਆ ਜਿਹੜਾ ਤੁਸੀਂ ਸੁਣਾ ਦਿੱਤਾ ਵਾ ਵੀ ਪੰਮ ਨੂੰ ਕਹੋ ਫੋਨ ਕਰੇ ਉਹਨੂੰ।
ਚੱਲ ਕੋਈ
ਉਹ ਕਿਉਂ ਫੋਨ ਕਰੇ? ਹਾਂ, ਉਹ ਕੱਲ ਆਈ ਦੀ ਫੋਨ ਕਰਨ ਡੈ ਪਈ ਤੇ ਤੁਹਾਨੂੰ ਕੀ ਹੋ ਗਿਆ?
ਉਹ ਦੱਸ ਮੈਂ ਤੇ
ਤੁਸੀਂ ਆਪ ਨੀ ਫੋਨ ਕਰ ਸਕਦੇ ਉਹਨੂੰ?
ਉਹ ਮੈਂ
ਅੱਗੇ ਤੁਸੀਂ ਗੱਲ ਨੀ ਕਰਦੇ ਉਹਦੇ ਨਾਲ, ਅੱਜ ਨਵੀਂ ਕਰਨੀ ਸੀ।
ਉਹ ਬਾਬਾ ਮੈਂ ਹੀ ਕਰ ਲੂੰਗਾ, ਮੈਂ ਤੇ ਵੈਸੇ ਵਿਹਾਰੀ ਗੱਲ ਕੀਤੀ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਫਿਰ ਕੀ ਸਾਹ ਦੇਣਾ ਵਾ, ਇੱਥੇ ਘਰ ਘਰ ਵਾਲੀ ਗੱਲ ਆ ਸਾਰੀ ਆਪਣੀ, ਇਹ ਕੋਈ ਬਾਹਰ ਦੇ ਜੀ ਥੋੜੀ ਗੱਲ ਕੀਤੀ ਕੋਈ ਆਪਾਂ।
ਲੈ ਲਓ ਫਿਰ ਹੁਣ ਘਰ ਵਾਲੀ ਗੱਲ। ਅਗਲੀ ਬਾਹਾਂ ਮਾਰ ਮਾਰ ਕੇ ਬੁੜੀਆਂ ਵਾਂਗੂ ਲੜਦੀ ਸੀ।
ਜਿੱਦਾਂ ਸਿਆਣੀਆਂ ਬਿਆਣੀਆਂ ਬਜ਼ੁਰਗ ਬੁੱਢੀਆਂ ਲੜਦੀਆਂ ਬਾਹਾਂ ਇੱਧਰ ਉੱਧਰ ਹੀ ਮਾਰ ਮਾਰ ਕੇ, ਓਦਾਂ ਹੱਥ ਮਾਰਦੀ ਸੀ ਉਹ ਗੜੀਓ।
ਚੱਲ ਮੈਂ ਚੱਲ ਮੈਂ ਸਮਝਾ ਦੂੰਗਾ ਨਾ, ਕੋਈ ਗੱਲ ਨਹੀਂ। ਉਹ ਨਵੀਂ ਨਵੀਂ ਆਈ ਹੈ, ਚੰਗਾ ਨੀ ਲੱਗਦਾ ਘਰ ਚ ਖਲਾਰਾ ਪਿਆ ਕਿ ਲੋਕੀ ਤਮਾਸ਼ਾ ਵੇਂਹਦੇ ਫਿਰ ਇਹ ਗੱਲ ਦਾ।
ਇਹ ਖਲਾਰਾ ਅਸੀਂ ਪਾਉਣ ਡਏ ਆ, ਖਲਾਰਾ ਤੇ ਉਹ ਆਪੇ ਪਾਈ ਜਾਣ ਡਈ ਆ।
ਹਾਂ,
ਅਸੀਂ ਤੇ ਕਹਿੰਦੇ ਆ ਵੀ ਗੱਲ ਬਾਹਰ ਵੀ ਨਾ ਨਿਕਲੇ, ਅਗਲੀ ਦੇ ਖਲਾਰੇ ਆਪ ਪਾਉਣ ਡਈ, ਅਸੀਂ ਤੇ ਢੱਕਣ ਢੱਕਣ ਡਏ ਵੀ ਭੈਣਾ ਹੌਲੀ ਬੋਲ ਲਾ, ਤੇ ਗੁਆਂਢੀਆਂ ਨੇ ਸੁਣ ਲਿਆ ਤੇ ਕੀ ਕਹਿਣਗੇ ਵੀ ਆਹ ਆ ਇਹਨਾਂ ਦੀ ਨੂੰਹ ਆਈ।
ਚੱਲ ਰਜਾਮੰਦੀ ਰਜਾਮੰਦੀ ਨਾਲ ਪੁੱਛ ਲਾ ਕੀ ਗੱਲ ਆ, ਬਿਠਾ ਕੇ ਕੋਈ ਗੱਲ ਨਹੀਂ, ਐਵੇਂ ਗਰਮ ਹੋਣ ਵਾਲੀ ਗੱਲ ਨਹੀਂ ਕੋਈ।
ਆ ਬਾਬਾ ਮੇਰੇ ਗਲ ਹੱਥ ਜੋੜਦੀ ਆ ਤੁਹਾਡੇ ਅੱਗੇ, ਮੇਰੇ ਕੋਲ ਨਹੀਂ ਪੁੱਛਿਆ ਜਾਂਦਾ, ਆਪੇ ਪੁੱਛੋ ਨਾ ਪੁੱਛੋ,
ਚੱਲ ਮੈਂ ਮੰਮੀ ਨਾਲ ਕਰਦਾ ਗੱਲ, ਭਲਾ ਕੀ ਗੱਲ ਹੋਈ।
ਕਰੋ ਭਾਵੇਂ ਨਾ ਕਰੋ, ਮੈਨੂੰ ਕੀ ਲੱਗੇ।
ਆਹੋ।
ਆਹ ਸਿਆਪਾ ਪਾਇਆ ਵਾਧੂ ਦਾ ਵਕਤ ਖਾਨਾ, ਸਾਰਾ ਕੰਮ ਵੀ ਕਰੋ ਤੇ ਤਾਂ ਵੀ ਇਹਨਾਂ ਦੀਆਂ ਗੱਲਾਂ ਸੁਣੋ। ਔਖਾ ਹਾਲ ਨਹੀਂ ਹੈਗਾ ਇੱਥੇ। ਕੀ ਹੀ ਜੇ ਉਦਣ ਕਿਤੇ ਦੋ ਕੱਪੜੇ ਧੋਤੇ ਸੀ ਤੇ ਛੱਤੀ ਛੱਤੀ ਗੱਲਾਂ ਸੁਣਾਤੀਆਂ ਸੀ ਮੰਮੀ ਨੂੰ। ਕੱਪੜੇ ਧੋ ਧੋ ਕੇ ਪਤਾ ਨੀ ਕਿੱਦਾਂ ਕੋਠੇ ਬਨੇਰੇ ਭਰਤੇ ਹੁੰਦੇ ਆ ਇਹਨੇ। ਹੱਦ ਹੀ ਹੋ ਗਈ ਇਹਦੇ ਵਾਲੀ। ਇੰਨੀ ਨੀ ਕਿਤੇ ਅਕਲ ਹੈਗੀ ਵੀ ਮੈਂ ਨਹਾਉਣੀ ਆ ਤੇ ਨਹਾ ਕੇ ਤੇ ਬੰਦਾ ਆਪਣਾ ਸੂਟ ਤੇ ਧੋ ਲੈਂਦਾ ਆ।
ਮੰਮੀ
ਹਾਂ ਵਿਪਨ।
ਸੁੱਤੇ ਸੀ?
ਨਹੀਂ ਜਾਗਣ ਡਈ।
ਮੇਰੀ ਗੱਲ ਸੁਣੋ, ਉਹ ਪੂਜਾ ਮੈਨੂੰ ਦੱਸਣ ਡਈ ਘਰ ਵਿੱਚ ਗੱਲ ਕੀ ਚੱਲਣ ਡਈ ਹੈ।
ਹਾਂ। ਗੱਲ ਵਿਪਨ ਗੱਲ ਕੋਈ ਨਹੀਂ ਚੱਲਣ ਡਈ।
ਮੰਮੀ ਗੱਲ ਤੇ ਹੈਗੀ ਹੈ, ਤੁਹਾਨੂੰ ਪਤਾ ਹੀ ਹੈ। ਆ ਪੰਮ ਕੀ ਗੱਲਾਂ ਕਰਦੇ ਫਿਰਨ ਡਈ। ਉਹ ਮੈਂ ਤਾਂ ਵੈਸੇ ਸੱਸ ਦੀ ਗੱਲ ਕੀਤੀ ਸੀ ਤੇ ਉਹਨੇ ਚੁੱਕ ਕੇ ਚਲੋ ਐਡੀ ਤਗੜੀ ਗੱਲ ਬਣਾ ਲਈ ਹੈ। ਤੇ ਇਹ 'ਚ ਵੱਡੀ ਗੱਲ ਬਣਾਉਣ ਵਾਲੀ ਕਿਹੜੀ ਗੱਲ ਸੀ?
ਵਿਪਨ ਉਹ ਵੀ ਨਿਆਣੀ ਸਿਆਣੀ, ਉਹਨੂੰ ਗੱਲ ਕਰਨ ਦਾ ਕੋਈ ਹਿਸਾਬ ਹੀ ਨਹੀਂ ਹੈ ਨਾ ਅਜੇ ਅਜੇ ਉਮਰ ਹੀ ਇਸ ਤਰ੍ਹਾਂ ਦੀ ਹੈ। ਉਹ ਮੈਂ ਤੇ ਗਈ ਵੀ ਚੱਲ ਹਲਵਾਈ ਦੇ ਪੈਸੇ ਸ਼ਾਬੇ ਨੂੰ ਕਹਿ ਕੇ ਤੇ ਮੰਗਾ ਲੈਨੇ ਆ ਨਾ, ਦੇਣੇ ਤੇ ਹੈਗੇ ਹੀ ਆ। ਤੇ ਉਹ ਸ਼ਰੈਨ ਜੀ ਹੋਰ ਕਰਨ ਡਿਆ ਵੀ ਉਹ ਵਾਹੀ ਸਿਰੋਂ ਕਰ ਲਓ, ਪੈਲੀ ਸਿਰੋਂ ਕਰੋ, ਫਸਲ ਸਿਰੋਂ ਕਰੋ, ਜੋ ਵੀ ਕਰਨਾ ਕਰੋ, ਜੋ ਕਰੋ, ਸ਼ਾਬੇ ਦੇ ਪੈਸੇ ਜੁੜ ਜਾਣਗੇ, ਏਦਾਂ ਓਦਾਂ ਡਹਿ ਪਈ ਕਰਨਾ।
ਹਾਂ। ਮੰਮੀ ਘਰ ਵਿੱਚ ਨਾ ਸਲੂਕ ਹੀ ਚੰਗਾ ਲੱਗਦਾ ਵਾ, ਤੇ ਮੈਂ ਨੀ ਚਾਹੁੰਦਾ ਏਦਾਂ ਰੌਲਾ ਪੈ ਜੇ ਚੰਗਾ ਤੇ ਲਾ ਕੇ ਗੁਆਂਢੀਆਂ ਸੁਣਾਈਆਂ ਇਹੀ ਗੱਲ। ਤੇ ਜੇ ਉਹਨੂੰ ਲੱਗਦਾ ਵਾ ਨਾ ਵੀ ਮੈਂ ਜ਼ਿੰਮੇਵਾਰੀ ਚੁੱਕ ਸਕਦੀ ਹਾਂ, ਤੇ ਭਰਾ ਇਹ ਜ਼ਿੰਮੇਵਾਰੀ ਚੁੱਕ ਲਏ ਫਿਰ ਸਾਰੀ, ਹੋਰ ਕੀ ਆ। ਤੇ ਨਿਭਾ ਲਏ ਜ਼ਿੰਮੇਵਾਰੀ, ਮੈਂ ਕਦੋਂ ਕਹਿੰਦਾ ਵਾ। ਮੈਂ ਜ਼ਿੰਮੇਵਾਰੀ ਨਿਭਾਉਣੇ ਕਿਹੜੇ ਸੌਖੀਆਂ ਵਾ, ਤੇ ਉਹ ਸਿਰ ਤੇ ਪੈਂਦੀ ਪਤਾ ਲੱਗਦਾ ਉਦੋਂ ਕਿੱਦਾਂ ਖਰਚੇ ਹੁੰਦੇ ਆ।
ਵਿਪਨ ਨਿਆਣੀ ਸਿਆਣੀ, ਜ਼ਿੰਮੇਵਾਰੀ ਇਹਨੇ ਕੀ ਸਮਝ ਲੈਣੀ ਹੈ ਜੇ ਹਨਾ, ਕੀ ਨਿਭਾਉਣੀ ਆ। ਉਹ ਅੱਗੇ ਇੱਕ ਦਿਨ ਮੈਨੂੰ ਆਂਦੀ ਕਿ ਤੁਸੀਂ ਤੇ ਕੰਮ ਵਾਲੀ ਕੋਈ ਰੱਖ ਲਓ, ਦੋ ਤਿੰਨ ਹਜ਼ਾਰ ਰੁਪਈਆ ਕੰਮ ਵਾਲੀ ਮੰਗਦੀ ਆ, ਤੇ ਇਹ ਜ਼ਿੰਮੇਵਾਰੀਆਂ ਨਿਭ ਜਾਣਗੀਆਂ ਇਸ ਤਰ੍ਹਾਂ?
ਉਹੀ ਤੇ ਮੈਂ ਕਹਿਣ ਡਿਆ ਵਾਂ। ਅੱਜ
ਇਹਨਾਂ ਵਿਹਲੀਆਂ ਨੇ ਦੱਸ ਦੋਵਾਂ ਨੇ ਕੀ ਕਰਨਾ ਹੀ। ਚੱਲ ਪੂਜਾ ਤੇ ਲਈ ਫਿਰਦੀ, ਮਾੜਾ ਮੋਟਾ ਚਮਕੇ ਤਾਂ ਸਾਰੇ ਲਈ ਫਿਰਦੀ, ਤੇ ਇਹ ਆਉਂਦੇ ਡੈ ਪਈ ਆ ਵੀ ਕੰਮ ਵਾਲੀ ਰੱਖ ਲਓ, ਤੇ ਕੀ ਇਹਨੇ ਜ਼ਿੰਮੇਵਾਰੀ ਨਿਭਾਉਣੀ, ਕੀ ਕਰਨਾ ਕੀ ਨਹੀਂ ਕਰਨਾ। ਇਹੋ ਜਿਹੇ ਧੀ ਪੁੱਤ।
ਕੰਮ ਤਾਂ ਸਾਡੇ ਕਿੱਡਾ ਕੁ ਸਾਡੇ ਘਰ ਚ, ਕਿੱਡਾ ਕੁ ਇੱਥੇ ਆ, ਕਿੱਡੇ ਕੁ ਵਿਹੜੇ ਸਾਡੇ ਤਗੜੇ ਆ।
ਆਹੋ। ਹੈਂ ਟਾਈਮ ਨਾਲ ਉੱਠਣ ਤੇ ਟਾਈਮ ਨਾਲ ਕੰਮ ਕਰਨ ਆਪਣਾ ਇਹ।
ਆਹੋ। ਕੰਮ
ਧੁੱਪ ਚੜ ਜਾਂਦੀ, ਸੜੂ ਭੁੱਜੂ ਸੜੂ ਭੁੱਜੂ ਕਰਦੀਆਂ ਰਹਿੰਦੀਆਂ ਇੱਕ ਦੂਜੀ ਵੱਲ।
ਸਾਰਾ ਕੁਝ ਮਸ਼ੀਨੀ ਆ, ਨਾ ਕੋਈ ਚੁੱਲ੍ਹਾ ਬਾਲਣਾ ਪੈਂਦਾ, ਨਾ ਕੋਈ ਲੈਣ ਨਾ ਦੇਣ।
ਮਸ਼ੀਨ ਸਭ ਕੁਛ ਨਾ। ਤੇ ਜ਼ਿੰਮੇਦਾਰੀ ਇਹਨੂੰ ਦੇ ਤੇ ਦੇਵਾਂ, ਕੋਈ ਗੱਲ ਨੀ, ਪਰ ਨਾ ਜੇ ਫਿਰ ਬੰਦਾ ਬੁਰਾ ਜਿਹਾ ਲੱਗਦਾ ਨਾ, ਇਹ ਗੱਲ 'ਚ ਮੇਰੀ ਵੀ ਬੇਇੱਜ਼ਤੀ ਜੀ ਆ।
ਹੱਦ ਹੋ ਗਈ ਇਹਨਾਂ ਵਾਲੀ ਦੀ।
ਵੀ ਲੈ ਵੀ ਇੰਨੇ ਚਿਰਾਂ ਦੀ ਇਹ ਘਰ ਇਹੋ ਚਲਾਉਣ ਡਈ ਤੇ ਨੂੰਹ ਨੇ ਆਉਂਦਿਆਂ ਹੀ ਚਾਬੀ ਮੈਂ ਸਾਂਭ ਲਈ ਆ ਹਨਾ।
ਮੰਮੀ ਇਹ ਤੇ ਗੱਲ ਵਾ, ਲੋਕੀ ਤਾਂ ਮਖੌਲ ਬੜੇ ਕਰਦੇ ਫਿਰ। ਆਹੋ,
ਮੇਥੋਂ ਤੇ ਸ਼ਰਮ ਦੇ ਮਾਰੇ ਨਾ ਆਪਣੇ ਆਪ ਚ ਉਦੋਂ ਦਾ ਉੱਠਿਆ ਨੀ ਜਾਂਦਾ ਵੀ ਆਂਢੀਆਂ ਗੁਆਂਢੀਆਂ ਸੁਣਿਆ ਹੋਊਗਾ ਤੇ ਕੀ ਕਹਿੰਦੇ ਹੋਣਗੇ।
ਬਸ ਇਹੋ ਗੱਲ ਦਾ ਤਾਂ ਮੈਨੂੰ ਝੋਰਾ ਲੱਗਣ ਡਿਆ ਵਾ।
ਮੇਰੇ ਤਾਂ ਸਰੀਰ ਹੀ ਨੀ ਕੰਮ ਕਰਦਾ ਉਦੋਂ ਦਾ ਟੈਨਸ਼ਨ ਲੈ ਲੈ ਕੇ।
ਮੈਂ ਤਾਂ ਕਿਹਾ ਚੱਲ ਸਮਝਦਾਰ ਹੋਣੀ ਆ, ਸਾਰੇ ਘਰ ਨੂੰ ਸਾਂਭ ਲੂਗ ਚੱਲ ਆ ਤੈਨੂੰ ਤੇ
ਆਹੋ ਜ਼ਿੰਮੇ ਜ਼ਿੰਮੇਵਾਰੀ ਜਿਹੜੇ ਧੀ ਪੁੱਤ ਨੇ ਸਮਝਣੀ, ਉਹ ਭੱਜ ਭੱਜ ਕੇ ਕੰਮ ਕਰਦਾ ਆਪਣਾ। ਉਹ ਸੱਸ ਮਾਂ ਨੂੰ ਪਤਾ ਨਹੀਂ ਲੱਗਣ ਦਿੰਦਾ ਵੀ ਚੌਂਕਾ ਚੁੱਲ੍ਹਾ ਕਿੱਥੇ ਆ ਤੇ ਕਿੱਥੇ ਆਪਾਂ ਕੰਮ ਧੰਦਾ ਕਰ ਲਿਆ।
ਬਸ ਇਹੋ ਤੇ। ਉਹ ਨਹੀਂ ਮੰਮੀ,
ਦੂਜੇ ਕੰਨ ਆਵਾਜ਼ ਨਹੀਂ ਸੁਣਦੀ।
ਚਲੋ ਜੇ ਫਿਰ ਵੀ ਮੰਮੀ ਇਹਨੂੰ ਲੱਗਦਾ ਵਾ ਨਾ ਕਿ ਮੈਂ ਆਪ ਜ਼ਿੰਮੇਵਾਰ ਸਾਂਭ ਸਕਦੀ ਹਾਂ, ਤੇ ਸਾਡੇ ਘਰ ਵਿੱਚ ਖਲਰ ਨਾ ਪਾਏ, ਹਮਨੇ ਸਲੂਕ ਚਲਾਈਦਾ ਬਸ, ਠੀਕ ਆ। ਸਾਂਭ ਲਏ ਜੇ ਸਾਂਭਾ ਸਾਂਭਿਆ, ਜੇ ਸਾਂਭਿਆ ਕੰਮ ਚੱਲਦਾ ਤੇ ਹੋਰ ਕੀ ਚਾਹੀਦਾ ਵਾ।
ਸਾਂਭ ਲਏ ਜੇ ਸਿਆਣੀ ਆ ਤੇ ਸਾਂਭ ਲਏ ਜ਼ਿੰਮੇਵਾਰੀ, ਜਿਹੜੇ ਲੱਗੇ ਲਗਾਏ ਉਹ ਤੇ ਲਾਵੇ ਨਾ ਪਹਿਲਾਂ, ਉਹ ਤੇ ਲਾਉਣੇ ਆ ਨਾ।
ਆਹੋ, ਉਹ ਤਾਂ ਲਾਉਣੇ ਪੈਣੇ ਤੇ ਦੇਣੇ ਪੈਣੇ, ਉਹ ਉਹ ਤੇ ਦੇਣੇ ਹੀ ਆ।
ਉਹ ਜਿੰਨੇ ਬਾਹਰੋਂ ਆਵਾਜ਼ ਮਾਰਨੀ, ਇਹਨੂੰ ਤੇ ਨੀ ਆਵਾਜ਼ ਮਾਰਨੀ ਵੀ ਆਹ ਨਵੀਂ ਵਹੁਟੀ ਆਈ ਤੇ ਇਹਨੂੰ ਆਵਾਜ਼ ਮਾਰ ਕੇ ਵੀ ਲੈ ਤੇ ਤੂੰ ਹੀ ਪੈਸੇ ਲੈਣੇ ਆ।
ਜਿਹੜੀ ਗੱਲ ਉਹ ਗੱਲ ਬੰਦਿਆਂ ਜਿਹੜੀ ਗੱਲ ਹੁੰਦੀ ਬੰਦਿਆਂ ਦੀ ਹੁੰਦੀ ਹੈ।
ਉਹ ਹੈਂ ਉਹ ਤੇ ਚਾਹੇ ਤੈਨੂੰ ਕਿਸੇ ਨੇ ਆਵਾਜ਼ ਮਾਰਨੀ ਤੇ ਚਾਹੇ ਮੈਨੂੰ ਆਵਾਜ਼ ਮਾਰਨੀ, ਇਹਨੂੰ ਕਿਹਨੇ ਪੁੱਛਣਾ ਵਾ?
ਇਹੋ ਜਿਹੀ ਗੱਲ ਵਾ। ਚੱਲ ਮੈਂ ਨਹੀਂ ਤੇ ਆਪੇ ਸਾਬੇ ਨਾਲ ਗੱਲ ਕਰੂੰਗਾ, ਨਹੀਂ ਤੇ ਠੀਕ ਹੈ ਨਾ।
ਆਹੋ ਕਰਕੇ ਵੇਖਦੇ ਗੱਲ ਇਸ ਤਰ੍ਹਾਂ ਥੋੜਾ।
ਹਾਂ, ਉਹ ਗੁ- ਗੱਲ ਵੀ ਬੁੱਢੀਆਂ ਦੀ ਗੁ- ਗੁ- ਗੁੱਤ ਵਿੱਚ ਮੱਤ ਹੁੰਦੀ ਹੈ ਨਾ ਕਹਿੰਦੇ।
ਆਹੋ ਕੱਲ ਨੂੰ ਇਹ ਖਰਚਾ ਵਾਧੂ ਘਾਟੂ ਕਰੀ ਜਾਊ ਤੇ ਅਗਲਾ ਆਖੂਗਾ ਕਿ ਮੈਨੂੰ ਪੁੱਛ ਕੇ ਜ਼ਿੰਮੇਵਾਰੀ ਦਿੱਤੀ ਇਹਨੂੰ, ਉਹਦੀ ਸਲਾਹ ਨਾਲ ਹੀ ਹੈ ਨਾ ਜ਼ਿੰਮੇਵਾਰੀ ਇਹਨੂੰ ਦੇਣੀ।
ਹਾਂ, ਉਹ ਨਹੀਂ, ਉਹ ਗੱਲ ਸਮਝਦਾ ਸਾਰੀ ਉਹ।
ਤੇ ਨਾਲੇ ਸਾਂਭੂਗੀ ਫਿਰ ਸਾਰਾ ਕਰੂਗੀ ਤੇ ਇਹਨੂੰ ਪਤਾ ਲੱਗੂਗਾ।
ਇਹੋ ਤੇ ਫਿਰ ਗੱਲ ਵਾ, ਜਦੋਂ ਸਿਰ ਤੇ ਪਈ ਹੈ ਨਾ ਫਿਰ ਪਤਾ ਲੱਗਦਾ ਕੀ ਕਿੱਦਾਂ ਜ਼ਿੰਮੇਵਾਰੀ ਨਿਭਾਈ ਦੀ ਹੈ।
ਆਹੋ
ਤੇ ਕੰਮ ਕਰਨੇ ਸੌਖੇ ਨਹੀਂ ਆਏ।
ਇਹ ਕੱਲ ਨੂੰ ਆਖੇ ਮੈਂ ਭਾਂਡੇ ਮਾਂਜਣ ਵਾਲੀ ਰੱਖ ਲੈਣੀ, ਮੈਂ ਥਾਂ ਕੂੜਾ ਹੂੰਝਣ ਵਾਲੀ ਵੱਖਰੀ ਰੱਖ ਲੈਣੀ, ਤੇ ਉਹਨੂੰ ਫਿਰ ਇਹਦੀ ਜ਼ਿੰਮੇਵਾਰੀ ਕੀ ਸਾਂਭਣੀ, ਕੀ ਬਚਾਉਣਾ ਇਹਨੇ ਉਹਦੇ ਵਿੱਚੋਂ।
ਨਹੀਂ ਮਾਤਾ, ਏਦਾਂ ਦੀ ਥੋੜੀ ਚੱਲਦੇ ਕੰਮ ਆ। ਹਾਂ, ਬਸ ਮੈਂ ਕੀ ਆ, ਅੱਗੇ ਮਹਾ ਟਾਈਮ ਪਾਸ ਹੋਣ ਡੇ ਤੇ ਕਰਤੇ ਉਹ ਰਹਿ ਵਧਾ ਲਾਂਗੇ ਤੇ ਫਿਰ ਤੇ ਸਾਡੇ ਕੰਮ ਲੰਘੇ
ਆਹ ਤੇ ਚੱਲ ਜੇ ਬਹੁਤਾ ਰੌਲਾ ਰੱਪਾ ਪਾਊਗੀ ਤੇ ਫਿਰ ਦੇ ਦਾਂਗੇ ਚਾਬੀ, ਸਾਬੇ ਨੂੰ ਪੁੱਛ ਕੇ ਤੇ ਵੇਖ ਲੈਨੇ ਆ।
ਆ। ਫਿਰ ਵੇਖ ਲੈ, ਨਿਭਾ ਕੇ ਵੇਖ ਲੈ ਫਿਰ ਜ਼ਿੰਮੇਵਾਰੀ ਹੋਰ ਕੀ।
ਆਹੋ ਸਾਲ ਛੇ ਮਹੀਨੇ ਵੇਖ ਲੈਨੇ ਕੀ ਕਰਦੀ ਐ, ਕਿਹੜੇ ਮਹਿਲ ਖੜੇ ਕਰ ਲੈਂਦੀ ਐ ਚਾਬੀ ਲੈ ਕੇ।
ਹਾਂ, ਆ ਲਾ, ਆਹ ਠੀਕ ਹੈ, ਲੱਗ ਜੂ ਜਾ ਫਿਰ ਇਹਦਾ ਹੋਰ ਕੀ ਆ।
ਅਸੀਂ ਤੇ ਜਿੰਨੇ ਜੋਗੇ ਹੈਗੇ ਤੇਰੇ ਸਾਹਮਣੇ ਸਭ ਕੁਛ ਬਣਾਇਆ ਈ।
ਆਹੋ, ਚੱਲ ਵੇਖ ਲਓ ਫਿਰ ਕਿੱਦਾਂ ਕਰਦੀ ਫਿਰ ਹੈਂ।
ਆਹੋ ਚੱਲ ਵੇਖਦੇ ਕੋਈ ਗੱਲ ਨੀ, ਲੜਾਈ ਤੇ ਮੁਕਾਉਣੀ ਆ ਨਾ।
ਹਾਂ, ਉਹੀ ਕਿ ਮੰਮੀ ਮੈਂ ਤੇ ਸੋਚਿਆ ਚੱਲ ਦੋ ਜਣੇ ਰਲ ਕੇ ਮਿਲ ਕੇ ਰਹਿਣਗੇ ਤੇ ਤੁਹਾਨੂੰ ਸੁੱਖ ਦੇਣਗੇ, ਤੇ ਆਹ ਵੇਖ ਲਓ ਨਵੀਂ ਕੰਮ ਫੜ ਲਿਆ ਇਹਨੇ ਆ ਕੇ।
ਲੱਗ ਹੀ ਗਿਆ ਪਤਾ ਕਿੰਨੇ ਕੁ ਸੁੱਖ ਦੇਣੇ ਇਹਨੇ।
ਉਹ ਗੱਲ ਕਿਤੇ ਸਿਆਣੇ ਸੁੱਖ ਕਰਮਾਂ ਦਾ ਹੁੰਦਾ ਵਾ।
ਕਰਮਾਂ ਦਾ ਹੁੰਦਾ। ਚੱਲ ਕੋਈ ਨੀ, ਤੂੰ ਨਾ ਫਿਕਰ ਕਰੀ ਘਰ ਕੋਈ, ਤੂੰ ਆਪਣਾ ਕੰਮ ਧੰਦਾ। ਲੈ, ਮੁੰਡਾ ਵੀ ਡਰਦਾ ਹੀ ਕਹੀ ਜਾਣ ਡਿਆ ਕਲਾ ਤੋਂ ਵੀ ਚਾਬੀ ਇਹਨੂੰ ਦੇ ਦੇ, ਸਾਰੀ ਜ਼ਿੰਮੇਵਾਰੀ ਇਹਨੂੰ ਦੇ ਦੇ। ਤੇ ਮੈਨੂੰ ਇਹ ਆ ਕਿ ਜ਼ਿੰਮੇਵਾਰੀ ਇਹਨੂੰ ਦੇ ਦਿੱਤੀ ਤੇ ਪੈਸੇ ਇਹਨੂੰ ਮੁੰਡੇ ਨੇ ਪਾਈ ਜਾਣੇ ਆ ਤੇ ਇਹਨੇ ਆਪਣੇ ਖਾਤੇ 'ਚ ਜਮ੍ਹਾਂ ਕਰੀ ਜਾਣੇ ਤੇ ਮਗਰੋਂ ਡਾਈ ਫੜਾਈ ਜਾਇਆ ਕਰਨੇ, ਤੇ ਉਹ ਕੀ ਫਾਇਦਾ ਵਾ। ਘਰ ਦਾ ਤਾਂ ਕੋਈ ਫੇਰ ਨੀ ਸਾਡਾ ਇਹਨੇ ਬਣਨ ਨੀ ਦੇਣਾ। ਇਹਦੀਆਂ ਮੈਨੂੰ ਗੱਲਾਂ ਤੋਂ ਇਹਦੀ ਜ਼ੁਬਾਨ ਤੋਂ ਹੀ ਲੱਗਦਾ ਕੁਤਰ ਕੁਤਰ ਚੱਲਦੀ ਆ ਵੀ ਇਹ ਜੋ ਘਰ ਦਾ ਬਣਾਉਣਾ ਦੀਦਾ ਮੈਨੂੰ ਜੋ ਬਣਾਉਣਾ ਇਹਨੇ। ਮੈਂ ਤਾਂ ਆਖਿਆ ਚੱਲ ਪੜ੍ਹੀ ਲਿਖੀ ਆ ਗਈ ਆ, ਦੋਵੇਂ ਭੈਣਾਂ ਰਲ ਮਿਲ ਕੇ ਰਹਿਣਗੀਆਂ, ਟੱਬਰ ਨੂੰ ਜੋੜ ਕੇ ਰੱਖਣਗੀਆਂ, ਪਰ ਇਹ ਜੋੜਨ ਵਾਲੀ ਕਿੱਥੇ ਆ। ਇਹਨੂੰ ਜੋੜਨ ਦਾ ਨੀ ਇੰਨਾ ਪਤਾ ਜੀ, ਉਮਰ ਦੇ ਹਿਸਾਬ ਨਾਲ ਚੱਲਦੀ ਆ, ਆਪਣੇ ਨਾਲ ਨਿਆਣਪੁਣੇ 'ਚ ਚੱਲੀ ਜਾਂਦੀ ਆ। ਪਰ ਇਹੋ ਜਿਹਾ ਨਿਆਣਪੁਣਾ ਜਿਹੜਾ ਨਾ ਘਰ ਉਜਾੜ ਕੇ ਰੱਖ ਦਿੰਦਾ ਹੁੰਦਾ, ਇਹੋ ਜਿਹਾ ਕਿਸੇ ਪਾਸੇ ਨੀ ਲੱਗਣ ਦਿੰਦੀਆਂ ਹੁੰਦੀਆਂ ਘਰ ਨੂੰ। ਮੈਂ ਕਿਹਾ ਚੱਲ ਕੋਈ ਗੱਲ ਨੀ, ਜੇ ਮੁੰਡਾ ਕਹਿੰਦਾ ਵਾ ਤੇ ਦੇ ਦਾਂਗੇ ਚਾਬੀ ਇਹਨੂੰ, ਲੜਾਈ ਤੇ ਮੁਕਾਉਣੀ ਕਿਸ ਤਰ੍ਹਾਂ, ਕਲਾ ਤੇ ਮੁੱਕੂਗੀ ਨਾ।
ਹਾਂਜੀ, ਕੀ ਬਣ ਡਿਆ ਜੇ?
ਮੈਂ ਕੋਈ ਨੀ, ਵਿਹਲੇ ਹੀ।
ਠੀਕ ਆ, ਹੋਰ ਖਾ ਲਿਆ ਰੋਟੀ ਪਾਣੀ?
ਖਾ ਲਿਆ।
ਠੀਕ ਆ ਠੀਕ ਆ, ਹੋਰ ਗੱਲਬਾਤ?
ਠੀਕ ਆ। ਮਾਤਾ ਕਿੱਥੇ ਗਈ? ਉਹ ਗੱਲ ਨੀ ਹੋਈ ਉਹਨਾਂ।
ਮੰਮੀ ਇੱਥੇ ਬਾਹਰ ਹੋਣੀ ਆ।
ਹੋਰ ਪਰਿਵਾਰ ਠੀਕ ਠਾਕ?
ਸਭ ਠੀਕ ਠਾਕ ਆ। ਮੰਮੀ ਤੁਹਾਨੂੰ ਪਤਾ ਜਦੋਂ ਮੈਂ ਆਂਦੀ ਕਿ ਚਲ ਫੋਨ ਲਾਉਣੀ ਆ, ਉਦੋਂ ਮੰਮੀ ਕਿਤੇ ਨਾ ਕਿਤੇ ਗਈ ਹੁੰਦੀ ਆ, ਤੇ ਕੋਈ ਨੀ ਮੰਮੀ ਆਉਂਦੀ ਫਿਰ ਮੈਂ ਗੱਲ ਕਰਵਾਉਣੀ ਆ। ਬਾਕੀ ਵੀ ਸਾਰੇ ਠੀਕ ਠਾਕ ਆ ਘਰ।
ਨੂਰ ਚੱਲੀ ਸਕੂਲ?
ਹਾਂਜੀ ਹਾਂਜੀ, ਨੂਰ ਦੇ ਪੇਪਰ ਹੋਣ ਡੇ ਆ, ਗਈ ਆ ਸਕੂਲ।
ਹੂੰ।
ਹੋਰ ਤੁਸੀਂ ਦੱਸੋ ਕਿੱਦਾਂ?
ਬਾਕੀ ਠੀਕ ਠਾਕ?
ਸਾਰੇ ਠੀਕ ਠਾਕ ਆ, ਭਾਬੀ ਭਰਾ ਸਾਰੇ ਠੀਕ ਠਾਕ ਆ।
ਵਧੀਆ।
ਤੁਸੀਂ ਦੱਸੋ ਕੀ ਹਿਸਾਬ ਕਿਤਾਬ ਆ?
ਵਧੀਆ।
ਤੇ ਨਾਲੇ ਮੇਰੀ ਗੱਲ ਸੁਣੋ।
ਹਿਸਾਬ ਕਿਤਾਬ ਕਾਹਦਾ, ਮੈਂ ਕੰਮ ਤੇ ਜਾਣ ਡੇ ਆਉਣ ਡੇ।
ਚਲੋ ਵਧੀਆ ਵਾ, ਕੰਮ ਤੇ ਜਾਣਾ ਵਾ। ਤੇ ਜਿਹੜੀ ਤੁਹਾਨੂੰ ਮੈਂ ਕੰਮ ਕਿਹਾ ਸੀ ਜਿਹੜਾ ਤੁਹਾਨੂੰ, ਤੁਸੀਂ ਉਹਦਾ ਮੈਨੂੰ ਕੋਈ ਜਵਾਬ ਨਹੀਂ ਦਿੱਤਾ।
ਕਾਹਦਾ?
ਤੁਹਾਨੂੰ ਮੈਂ ਕਿਹਾ ਤਾਂ ਹੈਗਾ ਸੀ ਸਕੂਟਰੀ ਵੱਲੋਂ ਕਿ ਮੈਂ ਸਕੂਟਰੀ ਲੈਣੀ ਆ, ਤੁਹਾਨੂੰ ਪਤਾ ਜੇ ਕਿਤੇ ਜਾਣਾ ਆਉਣਾ ਹੁੰਦਾ ਤਾਂ ਬੜਾ ਔਖਾ ਹੋ ਜਾਂਦਾ ਵਾ।
ਉਹਦੇ ਘਰ ਮੋਟਰਸਾਈਕਲ ਹੈਗਾ ਨਾ, ਵਿਪਰਮ ਹੈਗਾ, ਜਾਂਦੇ ਆਉਂਦੇ ਆ ਨਾਲ ਤੇਰੇ।
ਜਾਂਦੇ ਤੇ ਹੈਗੇ ਆ ਤੁਹਾਨੂੰ ਪਤਾ, ਪਰ ਭਾਜੀ ਨੇ ਵੀ ਸੌ ਥਾਂ ਜਾਣਾ ਹੁੰਦਾ ਵਾ। ਹੁਣ ਕਿਸੇ ਵੇਲੇ ਕੋਈ ਕੰਮ ਹੁੰਦਾ ਜਿਹੜਾ ਬੰਦਾ ਆਪ ਕਰ ਆਉਂਦਾ ਵਾ, ਤੇ ਹੁਣ ਮੈਂ ਸਾਰੀ ਗੱਲ ਭਾਜੀ ਨੂੰ ਥੋੜਾ ਕਹੂੰਗੀ ਕਿ ਭਾਜੀ ਤੁਸੀਂ ਜਾਓ ਜਾਂ ਜਿੱਦਾਂ ਕਿੱਦਾਂ ਵੀ ਮਤਲਬ ਕੰਮ ਕਰਨਾ ਵਾ। ਤੁਸੀਂ ਘਰ ਹੋ ਤੇ ਬੰਦਾ ਚੱਲ ਵੀ ਜਾਂਦਾ ਕਿਤੇ, ਸੌ ਬੰਦਾ ਆਪਣਾ ਕੋਈ ਕੱਪੜਾ ਕੁਪੜਾ ਦਵਾਈ ਦਾਰੂ ਲੈਣ ਜਾਣਾ ਹੁੰਦਾ, ਤੇ ਨਾਲੇ ਮੈਨੂੰ ਸਕੂਟਰੀ ਆਉਂਦੀ ਆ, ਤੇ ਜੇ ਆਪਾਂ ਸਕੂਟਰੀ ਲੈ ਲਾਂਗੇ ਤੇ ਕਿੰਨੀ ਮੌਜ ਹੋ ਜਾਣੀ ਆ। ਜਿੱਥੇ ਮਰਜ਼ੀ ਮੈਂ ਨੂਰ ਨੂੰ, ਦੀਦੀ ਨੂੰ, ਮੰਮੀ ਨੂੰ ਜਿੱਥੇ ਮਰਜ਼ੀ ਖੜ ਸਕਦੀ ਆ। ਤੇ ਕੀ ਇਹ ਲੱਖ ਰੁਪਏ ਦੀ ਸਕੂਟਰੀ ਆ, ਕੀ ਗੱਲ ਤੁਸੀਂ ਉਹ ਨਹੀਂ ਲੈ ਕੇ ਦੇ ਸਕਦੇ?
ਕੋਈ ਗੱਲ ਕੋਈ ਗੱਲ ਨੀ, ਯਾਰ ਵਾਲੇ ਵਿਆਹ ਤੋਂ ਖਰਚਾ ਬਾਅਦ ਚ ਵੇਖਾਂਗਾ ਆਣ ਕੇ।
ਵਿਆਹ ਦਾ ਕਿੰਨਾ ਕੁ ਖਰਚਾ ਹੋ ਗਿਆ, ਤੁਸੀਂ ਨਾ ਹੱਦ ਹੀ ਕਰੀ ਜਾਂਦੇ ਹੋ।
ਮੈਂ ਲੈ ਦਾ ਬਾਅਦ।
ਜੇ ਘਰ ਵੀ ਹੈ ਤੇ ਘਰ ਵੀ ਇਹੀ ਕਹੀ ਜਾਂਦੇ ਆ ਵਿਆਹ ਦਾ ਖਰਚਾ ਹੋ ਗਿਆ, ਤੁਸੀਂ ਵੀ ਕਹੀ ਜਾਂਦੇ ਹੋ ਵਿਆਹ ਦਾ ਖਰਚਾ ਹੋ ਗਿਆ ਵਾ। ਬੰਦਾ ਆਪਣੀ ਸਮਝਦਾਰੀ ਨਾਲ ਵਰਤਦਾ ਸਾਰਾ ਕੁਝ ਠੀਕ ਹੋ ਜਾਂਦਾ ਵਾ। ਕੀ ਇਹ ਕਿਸ਼ਤਾਂ ਤੇ ਲੈ ਲੈਂਦੇ ਆ ਆਪਾਂ, ਡਾਊਨ ਪੇਮੈਂਟ ਕਰ ਦਿੰਦੇ ਆ ਵੀਹ ਪੱਚੀ ਹਜ਼ਾਰ ਰੁਪਈਆ, ਤੇ ਬਾਕੀ ਆਪਾਂ ਕਿਸ਼ਤਾਂ ਕਰ ਲਾਂਗੇ ਤੇ ਚੱਲ ਚੀਜ਼ ਆ ਜਾਂਦੀ ਹੈ।
ਨਹੀਂ ਨਹੀਂ, ਕੋਈ ਨੀ, ਮੋਟਰਸਾਈਕਲ ਨਵਾਂ ਵਾ ਜੇ। ਉਹ ਸਾਰ ਹੋ ਜੇ, ਬਾਅਦ ਚ ਵੇਖਾਂਗੇ ਆਣ ਕੇ।
ਤੇ ਮੋਟਰਸਾਈਕਲ ਤੁਸੀਂ ਕਿਉਂ ਡੇ ਗੱਲ ਕਰਨ, ਮੋਟਰਸਾਈਕਲ ਭੰਨਣਾ ਵਾ?
ਜਿੱਥੇ ਆਣਾ ਹੁੰਦਾ ਬਾਹਰ।
ਹੁਣ ਇਹ ਥੋੜਾ ਜਿਹਾ ਮੰਮੀ ਨੇ ਦਾਜ ਚ ਦੇਤਾ ਵਾ ਤੇ ਉਹ ਮੋਟਰਸਾਈਕਲ ਹੀ ਭੰਨ ਛੱਡਣਾ ਵਾ। ਤੁਹਾਨੂੰ ਪਤਾ ਭਾਜੀ ਨੇ ਤੇ ਫਿਰ ਹਰ ਇੱਕ ਚੀਜ਼ ਮਤਲਬ ਰੂੜੀਆਂ ਖਾਦਾਂ ਤੱਕ ਵੀ ਮੋਟਰਸਾਈਕਲ ਤੇ ਲੈ ਕੇ ਆਉਣੇ ਆ, ਤੇ ਉਹ ਚੀਜ਼ਾਂ ਖਰਾਬ ਹੋ ਜਾਣੀਆਂ ਵਾ, ਇਹਨਾਂ ਕੰਮਾਂ ਵਾਸਤੇ ਨਹੀਂ ਹੈਗਾ। ਉਹਨੂੰ ਮੈਂ ਧੋ ਬਣਾ ਕੇ ਅੰਦਰ ਲਾਇਆ ਇਸੇ ਕਰਕੇ। ਅੰਤਰਾ ਲੱਖ ਡੇਢ ਲੱਖ ਰੁਪਏ ਤੋਂ ਘੱਟ ਮੋਟਰਸਾਈਕਲ ਨਹੀਂ ਆਉਂਦਾ।
ਨਹੀਂ ਨਹੀਂ, ਕੋਈ ਨੀ, ਉੱਥੇ ਜਾ ਕਰੋ। ਕੋਈ ਗੱਲ ਨੀ, ਤੋਰ ਲੈ ਜਾਣ ਦੋ, ਜਾਓ ਵਰਤੋ, ਜਦੋਂ ਮੁੜ ਕੇ ਮੈਂ ਆਊਂਗਾ ਉਦੋਂ ਲੈ ਜਾਵਾਂਗਾ ਸਕੂਟਰੀ।
ਉਹਨੂੰ ਕੀ ਵਰਤਣਾ ਵਾ, ਮੈਂ ਕਿਹੜਾ ਉਹਨੂੰ ਚਲਾਉਣਾ, ਹੱਦ ਕਰਦੇ ਆ। ਜੇ ਮੈਨੂੰ ਪਤਾ ਹੁੰਦਾ ਤੁਸੀਂ ਆਹੀ ਕੰਮ ਕਰਨਾ ਵਾ ਤੇ ਮੈਂ ਉਦੋਂ ਮੋਟਰਸਾਈਕਲ ਦੀ ਬਜਾਏ ਮੈਂ ਸਕੂਟਰੀ ਲੈ ਆਉਂਦੀ।
ਚਲਾਉਣ ਚਲਾਉਣ ਵਾਸਤੇ ਲਿਆ ਵਾ, ਦਿੱਤਾ ਵਾ ਕੀ।
ਚਲੋ ਕੋਈ ਗੱਲ ਨਹੀਂ, ਠੀਕ ਆ ਫਿਰ ਚਲਾਉਣ ਵਾਸਤੇ ਦਿੱਤਾ ਵਾ ਤੇ।
ਕੋਈ ਨੀ, ਆਣ ਕੇ ਲੈ ਜਾਵਾਂਗਾ ਸਾਰੋ ਤੁਸੀਂ।
ਚਲ ਕੋਈ ਨੀ, ਸਰ ਨਹੀਂ ਡਿਆ ਵਾ। ਚਲੋ ਠੀਕ ਆ ਫਿਰ।
ਹਾਂ।
ਲਵੇ ਹੱਦ ਹੀ ਕਰੀ ਜਾਂਦਾ ਇਹ ਬੰਦਾ, ਪਤਾ ਨਹੀਂ ਕੀ ਇਹਦੇ ਸਿਰ ਦੇ ਵਿੱਚ ਧੂੜਿਆ ਵਾ। ਕੋਈ ਵੀ ਗੱਲ ਆ ਨਾ, ਮੇਰਾ ਇੱਕ ਵਾਰੀ ਨਹੀਂ ਰਾਜੀ ਬਾਜੀ ਪੁੱਛਿਆ, ਬਾਕੀ ਸਾਰਿਆਂ ਦਾ ਹਾਲ ਚਾਲ ਪੁੱਛ ਲਿਆ ਵਾ। ਕੋਈ ਵੀ ਗੱਲ ਵਾ ਨਾ, ਬਸ ਇਹ ਹੀ ਓ ਕਿ ਏਦਾਂ ਨਹੀਂ ਓਦਾਂ ਕਰਨਾ, ਓਦਾਂ ਨਹੀਂ ਏਦਾਂ ਕਰਨਾ। ਮੇਰੇ ਮਾਂ ਪਿਓ ਨੇ ਮੋਟਰਸਾਈਕਲ ਦਿੱਤਾ, ਤੇਰੇ ਭਰਾ ਨੂੰ ਭੰਨਣ ਵਾਸਤੇ ਦਿੱਤਾ ਵਾ ਨਾ, ਕਿ ਉਹ ਅੰਤਰਾ ਜਾਵੇ ਵੀ ਤੇ ਇੱਥੇ ਜਾਵੇ। ਆਪਣਾ ਤੇ ਖਟਾਰਾ ਜਿਹਾ ਲਾਇਆ, ਨਾ ਕਿਤੇ ਸਟਾਰਟ ਹੁੰਦਾ ਤੇ ਨਾ ਕੁੱਕ। ਜੇ ਮੈਨੂੰ ਪਤਾ ਹੁੰਦਾ ਨਾ ਤੇ ਮੈਂ ਸਕੂਟਰੀ ਲੈ ਕੇ ਆਉਣੀ, ਪਰ ਚੱਲ ਕੋਈ ਨਹੀਂ। ਕੰਮ ਉਹਦਾ ਤੇਰਾ ਵੀ ਦਿਮਾਗ ਹੈ ਨਹੀਂ। ਮਾੜੀ ਜਿਹੀ ਦੀਦੀ ਤੇ ਮੰਮੀ ਉੱਥੇ ਬੈਠਿਆਂ ਗੱਲ ਕੇ ਤੂੰ ਵੀ ਭੁੜਕ ਉੱਠੀ ਆ। ਜੇ ਨਾ ਭੁੜਕਦੀ ਤੇ ਸਾਰਾ ਕੁਝ ਠੀਕ ਹੋ ਜਾਣਾ, ਸਾਬੇ ਨੂੰ ਕਹਿਣ ਦੀ ਲੋੜ ਹੀ ਨਹੀਂ। ਚੱਲ ਤੇ ਮੰਮੀ ਨੇ ਸਾਰਾ ਕੰਮ ਕਰਨਾ ਵਾ, ਤੇ ਜਿੰਨੇ ਵੀ ਮਾਤਾ ਦੇ ਹੱਥ 'ਚ ਵਾ, ਮਾਤਾ ਕਰਦੀ ਆ ਪੂਰੀ ਚੌਧਰ। ਜੇ ਮੈਂ ਮਾਤਾ ਸਕੂਟਰੀ ਵੀ ਮਿਲ ਜਾਣੀ ਆ ਤੇ ਮੋਟਰਸਾਈਕਲ ਟੁੱਟਣੋਂ ਬਚ ਜਾਣਾ। ਚੱਲ ਮਾਤਾ ਨੂੰ ਦੇ ਮਿੱਠੀਆਂ ਗੋਲੀਆਂ ਪੰਮ, ਇਹ ਤੋਂ ਬਿਨਾਂ ਨਹੀਂ ਉਹ ਗੱਲ ਬਣਨੀ। ਵੇਖਾਂ ਭਲਾ ਹੈ ਕਿੱਥੇ ਆ। ਵੇਖ ਕਿੱਡੇ ਮਜ਼ੇ ਨਾਲ ਬੈਠੀਆਂ ਵਾ, ਪਤਾ ਨਹੀਂ ਕਿਹੜੀ ਸਲਾਹ ਕਰਦੀਆਂ ਰਹਿੰਦੀਆਂ। ਇਹ ਵੀ ਕਿਹੜਾ ਘੁੱਗੀਆਂ ਦੇ ਜੋੜੇ ਨਾਲੋਂ ਘੱਟ ਵਾ, ਨੌ ਸੱਸ ਸਾਰਾ ਦਿਨ ਰੋਣ ਝੋਣ ਕਰਦੀਆਂ। ਇੰਨੀ ਪੰਮ ਤੂੰ ਹਿੰਮਤ ਕੀਤੀ ਹੈ ਨਾ, ਇੰਨਾ ਕੁਛ ਇਹਨਾਂ ਦੇ ਵਿੱਚ ਕੀਤਾ, ਪਰ ਇਹ ਵੇਲਾ ਉੱਦਾਂ ਦੀਆਂ ਉੱਦਾਂ ਹੀ ਆ, ਇਹ ਨਹੀਂ ਕਿਤੇ ਟਸ ਤੋਂ ਮਸ ਹੋਈਆਂ। ਪਰ ਚੱਲ ਪੰਮ, ਤੂੰ ਅੱਗੇ ਬੜੀ ਵੱਡੀ ਗਲਤੀ ਕਰ ਲਈ ਆ, ਹੁਣ ਤੂੰ ਪਿਆਰ ਦੇ ਨਾਲ ਰਵੇਂਗੀ ਨਾ ਤੇ ਫੇਰ ਹੀ ਗੱਲ ਬਣਨੀ ਆ। ਮੇਰਾ ਜੀਅ ਨਹੀਂ ਕਰਦਾ ਇਹਦੀ ਸ਼ਕਲ ਵੇਖਣ ਨੂੰ ਵੀ, ਪਰ ਹੁਣ ਕਰਨਾ ਕੀ, ਮਜਬੂਰੀ ਆ। ਹੁਣ ਪਿਆਰ ਨਾਲ ਇਹਨਾਂ ਨੂੰ ਆਪਣੀਆਂ ਗੱਲਾਂ 'ਚ ਲਾ ਕੇ ਨਾ ਮਾਫੀ ਮੂਫੀ ਮੰਗਣੀ ਆ ਤੇ ਫਿਰ ਕੰਮ ਸੂਤਰ ਆਉਣਾ ਵਾ, ਫਿਰ ਸਕੂਟਰੀ ਮਿਲਣੀ ਆ। ਫਿਰ ਤੇ ਮਾਤਾ ਭਾਵੇਂ ਇੰਨੀ ਦਿਆਲ ਹੋਏ, ਸਕੂਟਰੀ ਛੱਡ ਭਾਵੇਂ ਜਹਾਜ਼ ਲੈ ਦੇ। ਚੱਲ ਹੋ ਜਾ ਸ਼ੁਰੂ ਕੰਮ।
ਚੱਲ ਕੋਈ ਨਹੀਂ ਮੰਮੀ, ਜੋ ਹੋਊਗਾ ਵੇਖੀ ਜਾਊਗੀ, ਐਵੇਂ ਨਾ ਟੈਨਸ਼ਨ ਲਈ ਜਾਓ। ਸੌ ਜਾਓ ਤੁਸੀਂ ਵੀ, ਘੜੀ ਲੰਮੇ ਪੈ ਜਾਓ।
ਕੋਈ ਨੀ, ਲੰਮੇ ਕੀ ਪੈਣਾ ਵਾ, ਵਿਹਲੇ ਹੀ।
ਦੀਦੀ ਲੰਮੇ ਪਏ ਜੇ?
ਆਹੋ ਮਾਮਾ, ਮੈਂ ਕੱਪੜੇ ਧੋ ਕੇ ਆਈ ਸੀ, ਮੈਂ ਚੱਲ ਘੜੀ ਰੈਸਟ ਕਰ ਲੈਂਦੀ ਹਾਂ।
ਤੇ ਤੁਸੀਂ ਮੈਨੂੰ ਦੱਸ ਦਿੰਦੇ, ਮੈਂ ਨਾਲ ਕੱਪੜੇ ਧਵਾ ਦੇਣੇ ਸੀ।
ਨਹੀਂ ਨਹੀਂ, ਕੋਈ ਨਹੀਂ ਮਾਮਾ, ਥੋੜੇ ਜਿਹੇ ਤੇ ਕੱਪੜੇ ਹੀ ਕੱਪੜੇ ਹੀ ਹੋਣਗੇ।
ਮੰਮੀ ਤੁਸੀਂ ਹਲੇ ਵੀ ਮੇਰੇ ਨਾਲ ਗੁੱਸੇ ਜੇ? ਮੰਮੀ ਮੈਂ ਉਦੋਂ ਵੱਧ ਘੱਟ ਤੁਹਾਨੂੰ ਬੋਲ ਲਿਆ ਨਾ, ਪਰ ਮੈਨੂੰ ਬੜੀ ਸ਼ਰਮ ਹੁਣ ਆਉਣ ਡਈ ਆ, ਤੇ ਮੈਂ ਨਾ ਤੁਹਾਥੋਂ ਹੱਥ ਜੋੜ ਕੇ ਮਾਫੀ ਮੰਗਦੀ ਆ। ਪਤਾ ਸਾਬੇ ਦਾ ਨਾ ਦੀਦੀ ਉਦੋਂ ਫੋਨ ਆਉਣ ਡਿਆ ਸੀ, ਤੇ ਸਾਬੇ ਦੇ ਨਾਲ ਹੀ ਮਾੜੀ ਮੋਟੀ ਗੱਲ ਤੋਂ ਨਾ ਮੈਨੂੰ ਗੁੱਸਾ ਜਿਹਾ ਆ ਗਿਆ। ਉਹਨੇ ਪਰ ਮੈਨੂੰ, ਮੈਂ ਕਿੰਨੇ ਦਿਨਾਂ ਦੀ ਉਹਨੂੰ ਕਹਿਣ ਡਈ ਤੁਹਾਡੇ ਸਾਹਮਣੇ ਪਿੰਡ ਜਾਣ ਵੱਲੋਂ, ਤੇ ਹਲੇ ਵੀ ਮਨਾ ਕਰੀ ਜਾਣ ਡਿਆ ਸੀ। ਤੇ ਮੈਂ ਉਹਦੇ ਨਾਲ ਮਾੜੀ ਜਿਹੀ ਗੁੱਸੇ ਹੋਈ ਤੇ ਉਹ ਸਾਰਾ ਗੁੱਸਾ ਆ ਗਿਆ ਨਾ ਮੇਰਾ ਮੰਮੀ ਤੁਹਾਡੇ ਤੇ ਨਿਕਲ ਗਿਆ। ਮੇਰਾ ਦਿਮਾਗ ਹੀ ਇਸ ਤਰ੍ਹਾਂ ਦਾ, ਮੈਨੂੰ ਉੱਥੇ ਹੀ ਮੰਮੀ ਕੋਈ ਗੱਲ ਕਹਿਣ ਦਿੰਦੀ ਨਾ ਤੇ ਦੋ ਮਿੰਟ ਵਾਸਤੇ ਮੈਨੂੰ ਇੰਨਾ ਗੁੱਸਾ ਆਉਂਦਾ ਹੁੰਦਾ ਹੈ ਨਾ, ਤੇ ਬਾਅਦ ਵਿੱਚ ਫਿਰ ਸ਼ਾਂਤੀ ਹੋ ਜਾਣੀ।
ਪਰ ਉਹ ਗੱਲ ਆ ਨਾ ਜਿਹੜੀ ਮੂੰਹੋਂ ਇੱਕ ਵਾਰੀ ਗੱਲ ਨਿਕਲ ਜਾਂਦੀ ਹੈ, ਮੂੰਹ 'ਚ ਪੈਂਦੀ ਨਹੀਂ। ਤੇ ਮੰਮੀ ਤੁਸੀਂ ਸਮਝ ਲਓ ਵੀ ਤੁਹਾਡੀ ਆਪਣੀ ਧੀ ਨੇ ਤੁਹਾਨੂੰ ਕੋਈ ਗੱਲ ਕਹੀ ਹੈ, ਵੇਲੋ ਤੁਸੀਂ ਮੈਨੂੰ ਮਾਫ ਕਰ ਦਿਓ।
ਨਹੀਂ, ਮੈਂ ਪੰਮ ਗੁੱਸਾ ਤੇ ਤੇਰਾ ਕੀਤਾ ਨਹੀਂ, ਚੱਲ ਕੋਈ ਗੱਲ ਨਹੀਂ, ਤੇ ਪਰ ਲੜਾਈ ਤੇ ਤੇਰੀ ਛਾਬੇ ਨਾਲ ਹੀ, ਤੇ ਇੰਨਾ ਸ਼ੁਕਰ ਕਰਕੇ ਗੁੱਸਾ ਮੇਰੇ ਤੇ ਨਿਕਲ ਗਿਆ, ਤੇ ਜੇ ਹੋਰ ਕਿਸੇ ਤੇ ਨਿਕਲ ਜਾਂਦਾ, ਹੋਰ ਕੋਈ ਨਾ ਜਰਦਾ ਗੱਲ ਤੇਰੀ ਤੇ ਫਿਰ।
ਹੈ ਤੇ ਸਹੀ ਹੈ ਮੰਮੀ, ਪਰ ਮੈਂ ਤੁਹਾਨੂੰ ਆਖਣ ਡਈ ਨਾ ਕਿ ਅੱਜ ਤੋਂ ਬਾਅਦ ਤੁਹਾਨੂੰ ਕਦੇ ਇਹੋ ਜਿਹਾ ਮੌਕਾ ਨਹੀਂ ਮਿਲੂਗਾ। ਦੀਦੀ ਮੈਂ ਤੁਹਾਥੋਂ ਵੀ ਹੱਥ ਜੋੜ ਕੇ ਮਾਫੀ ਮੰਗਦੀ ਹਾਂ, ਅੱਜ ਤੋਂ ਬਾਅਦ ਤੁਹਾਨੂੰ ਕਦੇ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਮਿਲੂਗਾ। ਪਤਾ ਨਹੀਂ ਕੀ ਮੇਰੇ ਦਿਮਾਗ ਨੂੰ ਹੋ ਗਿਆ ਸੀ। ਆਪਾਂ ਕਿੰਨਾ ਸੋਹਣਾ ਸਾਰੇ ਹੱਸ ਖੇਡ ਕੇ ਰਹਿਣ ਡਏ, ਕਿੰਨੇ ਵਧੀਆ ਸੀ। ਪਰ ਨਾ ਜਿੱਦਾਂ ਐਵੇਂ ਆਂਹਦੇ ਹੁੰਦੇ ਕਿ ਜਦੋਂ ਕੋਈ ਕਲਾ ਪੈਣੀ ਹੋਵੇ ਨਾ ਘਰ 'ਚ ਤਾਂ ਪਤਾ ਨਹੀਂ ਲੱਗਦਾ ਘਰ ਦਾ। ਤੇ ਇਸ ਕਰਕੇ ਨਾ ਅੱਜ ਤੋਂ ਬਾਅਦ ਤੁਹਾਨੂੰ ਕਦੇ ਵੀ ਕੋਈ ਗਲਤੀ ਦਾ ਮੌਕਾ ਨਹੀਂ ਮਿਲੂਗਾ। ਬਸ ਇਹ ਹੈ ਕਿ ਤੁਸੀਂ ਆਪਣੇ ਦਿਲ ਦੇ ਵਿੱਚ ਮੇਰੇ ਵਾਸਤੇ ਨਫ਼ਰਤ ਨਾ ਰੱਖਿਓ।
ਨਹੀਂ ਪੰਮ, ਮੇਰੀ ਗੱਲ ਸੁਣ, ਉਹ ਤੇ ਚੱਲ ਤੇਰੀ ਗੱਲ ਠੀਕ ਆ, ਪਰ ਜੇ ਤੂੰ ਪਿੰਡ ਹੀ ਜਾਣਾ ਸੀ, ਤੇਰੀ ਇਹ ਨਿੱਕੀ ਜਿੰਨੀ ਗੱਲ ਤੋਂ ਸਾਬੇ ਨਾਲ ਬਹਿਸਬਾਜ਼ੀ ਹੋਣ ਡਈ ਸੀ ਤੇ ਤੂੰ ਉਹਦੇ ਨਾਲ ਜੇ ਜਿੱਦਣ ਡਈ ਸੀ ਤੇ ਤੂੰ ਸਿੱਧਾ ਹੀ ਮੰਮੀ ਨੂੰ ਆਣ ਕੇ ਪੁੱਛ ਲੈਂਦੀ ਵੀ ਮੈਂ ਪਿੰਡ ਜਾਣਾ ਵਾ, ਮੰਮੀ ਨੇ ਆਪੇ ਉਹਦੇ ਨਾਲ ਗੱਲ ਕਰ ਲੈਣੀ ਸੀ। ਤੈਨੂੰ ਇੰਨਾ ਬਹਿਸਣ ਦੀ ਲੋੜ ਹੀ ਨਹੀਂ ਸੀ। ਨਾਲੇ ਤੂੰ ਉਹਦੇ ਨਾਲ ਬਹਿਸੀ, ਨਾਲੇ ਤੂੰ ਸਾਡਾ ਸਾਰਿਆਂ ਦਾ ਮੂਡ ਖਰਾਬ ਕੀਤਾ। ਅਸੀਂ ਤੇ ਆਪ ਪਤਾ ਕਿੰਨੀ ਟੈਨਸ਼ਨ ਲੈਣ ਡੇ ਸੀ ਵੀ ਪਤਾ ਨੀ ਪੰਮ ਦਾ ਸੁਭਾਅ ਕਿੱਦਾਂ ਦਾ ਵਾ, ਸਾਡੇ ਨਾਲ ਰਲਣ ਮਿਲਣੀ ਨਹੀਂ ਰਹੀ। ਸਾਨੂੰ ਇੰਨੀ ਟੈਨਸ਼ਨ ਹੋ ਗਈ ਸੀ, ਕੋਈ ਹਿਸਾਬ ਨਹੀਂ ਹੈ।
ਨਹੀਂ ਦੀਦੀ, ਇਸ ਤਰ੍ਹਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਮੈਂ ਤਾਂ ਸਗੋਂ ਮੰਮੀ ਦਾ ਹੀ ਫੋਨ ਆਉਂਦਾ ਨਾ ਤੇ ਮੈਂ ਇੰਨੀ ਇੱਜ਼ਤ ਕਰਦੀ ਹਾਂ ਨਾ ਕਿ ਮੰਮੀ ਮੈਨੂੰ ਪਤਾ ਨਹੀਂ ਲੱਗਦਾ ਮੈਂ ਪੇਕੇ ਆ ਕਿ ਸਹੁਰੇ ਆ, ਮੈਨੂੰ ਇੰਨਾ ਪਿਆਰ ਮਿਲਣ ਡਿਆ ਵਾ। ਪਰ ਮੈਂ ਤੁਹਾਨੂੰ ਦੱਸਣ ਡਈ ਕਿ ਗਲਤੀ ਸਾਰੀ ਮੇਰੀ ਹੈ, ਸਾਬੇ ਦਾ ਵੀ ਕੋਈ ਕਸੂਰ ਨਹੀਂ ਹੈਗਾ। ਸਾਬੇ ਨਾਲ ਵੀ ਐਵੇਂ ਨਿੱਕੀ ਜਿਹੀ ਗੱਲ ਤੋਂ ਬਹਿਸ ਬਾਜੀ ਗਈ ਆ ਤੇ ਤੁਹਾਨੂੰ ਪਤਾ ਨਹੀਂ ਕਿੱਥੋਂ ਵਿਪਨ ਭਾਜੀ ਕੀ ਕੀ ਗੱਲਾਂ ਕਰਨ ਡਿਆ ਪਏ ਮੰਮੀ ਪੈਲੀ ਬੰਨੇ ਦੀਆਂ। ਤੁਹਾਡਾ ਜਿੱਦਾਂ ਜੀ ਕਰਦਾ ਕੋਈ ਨੀ ਤੁਸੀਂ ਓਦਾਂ ਕਰੋ। ਤੇ ਸਾਬੇ ਦਾ ਫੋਨ ਆਇਆ ਵਾ, ਮੈਂ ਦੇ ਦਿੱਤਾ ਵਾ ਉਹਨੂੰ ਸੁਨਾ ਪੈਸਿਆਂ ਦਾ, ਤੇ ਕਹਿੰਦਾ ਕੋਈ ਗੱਲ ਨਹੀਂ, ਮੈਂ ਪੈਸੇ ਭਾਈ ਦੇ ਖਾਤੇ ਦੇ ਵਿੱਚ ਸੈਂਡ ਕਰ ਦਿੰਦਾ ਵਾ ਤੇ ਜਿਹੜੇ ਦੇਣੇ ਦੇ ਦਿਓ, ਕੋਈ ਗੱਲ ਨੀ। ਤੇ ਹੋਰ ਵੀ ਕੋਈ ਖਰਚਾ ਨਿੱਕਾ ਮੋਟਾ ਉਹ ਕਹਿੰਦਾ ਕੋਈ ਨੀ ਦੱਸ ਦਿਓ।
ਨਹੀਂ ਚੱਲ ਤੂੰ ਪੜ੍ਹੀ ਲਿਖੀ ਹੈ ਤੇ ਜੇ ਤੂੰ ਸਾਰੇ ਘਰ ਦੇ ਫੈਸਲੇ ਇਸ ਤਰ੍ਹਾਂ ਕਰ ਲਿਆ ਕਰੇਂਗੀ ਤੇ ਵਧੀਆ ਗੱਲ, ਜ਼ਿੰਮੇਵਾਰੀਆਂ ਚੁੱਕ ਸਕਦੀ ਤੇ ਤੂੰ ਚੁੱਕ ਲਾ।